ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬ ਦੀ ਪੰਥਕ ਸਿਆਸਤ ਦੇ ਵਿੱਚ ਜੋ ਢਾਹ ਭੰਨ ਇਸ ਸਮੇਂ ਚੱਲ ਰਹੀ ਹੈ, ਹਰ ਰੋਜ਼ ਇੱਕ ਨਵੇਂ ਤੇ ਰੌਚਕ ਘਟਨਾਕ੍ਰਮ ਸਾਹਮਣੇ ਆ ਰਹੇ। ਸੁਖਬੀਰ ਬਾਦਲ, ਪੰਜ ਮੈਂਬਰੀ ਕਮੇਟੀ, ਦਮਦਮੀ ਟਕਸਾਲ, ਧਾਮੀ, ਜਥੇਦਾਰ, ਇਹਨਾਂ ਦੇ ਨਾਲ ਨਾਲ ਇੱਕ ਨਵੇਂ ਪਾਤਰ ਦੀ ਐਂਟਰੀ ਵੀ ਹੋਈ ਹੈ। ਉਂਝ ਤਾਂ ਇਹ ਪਾਤਰ ਪੰਥਕ ਸਫਾ ਦੇ ਵਿੱਚ ਕਾਫੀ ਪੁਰਾਣਾ ਹੈ, ਪਰ ਇਸ ਦੌਰ ਦੀ ਜੋ ਸਿਆਸੀ ਜੰਗ ਛਿੜੀ ਹੋਈ ਹੈ, ਉਸ ਦੇ ਵਿੱਚ ਹੁਣ ਪਹਿਲੀ ਵਾਰ ਕੋਈ ਪ੍ਰਭਾਵੀ ਰੋਲ ਨਿਭਾਉਣ ਜਾ ਰਿਹਾ ਹੈ। ਇਸ ਪਾਤਰ ਦਾ ਨਾਮ ਹੈ ਰਣਜੀਤ ਸਿੰਘ ਢੱਡਰੀਆਂ ਵਾਲਾ। ਢੱਡਰੀਆਂ ਵਾਲਾ ਅਤੇ ਵਿਵਾਦ ਬੜੇ ਚਿਰਾਂ ਤੋਂ ਇਕੱਠੇ ਹੀ ਵਿਚਰਦੇ ਆ ਰਹੇ ਹਨ, ਪਰ ਹੁਣ ਜੋ ਹੋ ਰਿਹਾ ਹੈ ਉਹ ਸਿਆਸਤ ਦੇ ਇੱਕ ਦਿਲਚਸਪ ਮੋੜ ਤੇ ਹੋ ਰਿਹਾ ਹੈ, ਜਿੱਥੇ ਕਈ ਸਮੀਕਰਨ ਬਦਲ ਰਹੇ ਹਨ ਅਤੇ ਕਈ ਨਵੇਂ ਬਣ ਰਹੇ ਹਨ। ਕੱਲ੍ਹ ਇੱਕ ਪੱਤਰਕਾਰ ਦੇ ਸਵਾਲ ਦਾ ਜਵਾਬ ਦਿੰਦਿਆਂ ਕੁਲਦੀਪ ਸਿੰਘ ਗੜਗੱਜ ਨੇ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਸਲਾਹ ਦਿੱਤੀ ਕਿ ਅਕਾਲ ਤਖ਼ਤ ਤੇ ਪੇਸ਼ ਹੋ ਕੇ ਮਾਫੀ ਮੰਗ ਲਵੋ ਤਾਂ ਕਿ ਸਾਰੇ ਇਕੱਠੇ ਹੋ ਕੇ ਸਿੱਖੀ ਦੇ ਪ੍ਰਚਾਰ ਦੇ ਵਿੱਚ ਜੁਟ ਜਾਈਏ। ਬੜਾ ਹੀ ਨੇਕ ਕੰਮ ਹੈ, ਸਿੱਖੀ ਦੇ ਖਾਤਰ ਤਾਂ ਅਸੀਂ ਸਾਰੇ ਜਿਉਂਦੇ ਹਾਂ। ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਵੀ ਫੌਰਨ ਇੱਕ ਵੀਡੀਓ ਸੰਦੇਸ਼ ਜਾਰੀ ਕਰ ਦਿੱਤਾ। ਇਸ ਸੰਦੇਸ਼ ਵਿੱਚ ਬੜਾ ਕੁਝ ਸੀ ਜੋ ਸਮਝਿਆ ਜਾ ਸਕਦਾ ਹੈ। ਠੀਕ ਹੈ, ਸਮਝੌਤੇ ਦੀ ਗੁੰਜਾਇਸ਼ ਰੱਖੀ ਹੋਈ ਹੈ, ਪਰ ਪੁਰਾਣੀ ਟੀਸ ਹਜੇ ਵੀ ਬਰਕਰਾਰ ਹੈ। ਉਹ ਜ਼ਖਮ ਹਜੇ ਵੀ ਅੱਲੇ ਹਨ ਜੋ ਢੱਡਰੀਆਂ ਵਾਲੇ ਨੇ, ਜਾਂ ਫਿਰ ਇਹ ਕਹਿ ਲਓ ਕਿ ਇੱਕ ਸਿਆਸੀ ਲੜਾਈ ਦੇ ਵਿੱਚ ਢੱਡਰੀਆਂ ਵਾਲੇ ਵੱਲੋਂ ਇਹ ਜ਼ਖਮ ਝੱਲੇ ਗਏ ਸੀ। ਪਰ ਹੁਣ ਸਮਾਂ ਬੜਾ ਬਲਵਾਨ ਹੈ, ਇਹ ਕਹਿ ਕੇ ਡੰਗ ਟਪਾ ਲਈਏ ਜਾਂ ਫਿਰ ਦੁਸ਼ਮਣ ਦਾ ਦੁਸ਼ਮਣ ਤੁਹਾਡਾ ਦੋਸਤ ਹੁੰਦਾ ਹੈ, ਇਹ ਗੱਲ ਜ਼ਿਆਦਾ ਢੁਕਦੀ ਬੈਠਦੀ ਹੈ। ਇਸ ਗੱਲ ਦਾ ਫੈਸਲਾ ਤੁਸੀਂ ਲੋਕਾਂ ਨੇ ਕਰਨਾ ਹੈ। ਜ਼ਰੂਰਤ ਸਾਰਿਆਂ ਨੂੰ ਹੀ ਹੈ, ਪਰ ਕਿਸ ਦੀ ਜ਼ਰੂਰਤ ਸਭ ਤੋਂ ਵੱਡੀ ਹੈ, ਸਵਾਲ ਇਹੋ ਹੀ ਵੱਡਾ ਹੈ। ਸੌਦਾ ਜ਼ਰੂਰਤ ਦੇਖ ਕੇ ਹੀ ਹੋਣਾ ਹੁੰਦਾ ਹੈ। ਸੁਖਬੀਰ ਬਾਦਲ ਤੇ ਪੰਜ ਮੈਂਬਰੀ ਕਮੇਟੀ ਦੀ ਸਫਲਤਾ ਦਾ ਦਬਾਅ ਵੱਧਦਾ ਹੀ ਜਾ ਰਿਹਾ ਹੈ, ਇਹ ਵੀ ਸਾਰੇ ਜਾਣਦੇ ਹਨ। ਇਹ ਵੀ ਕਿਆਸਰਾਈਆਂ ਚੱਲ ਰਹੀਆਂ ਹਨ ਕਿ ਕਈ ਵੱਡੇ ਆਗੂ, ਜੇ ਉਹਨਾਂ ਨੂੰ ਵੱਡੇ ਆਗੂ ਕਹਿ ਸਕਦੇ ਹਾਂ, ਉਹ ਸੁਖਬੀਰ ਦਾ ਸਾਥ ਛੱਡ ਕੇ ਪੰਜ ਮੈਂਬਰੀ ਕਮੇਟੀ ਦਾ ਪੱਲਾ ਫੜ ਸਕਦੇ ਨੇ। ਇਹ ਵੀ ਕਿਆਸਰਾਈਆਂ ਚੱਲ ਰਹੀਆਂ। ਕੁਲਦੀਪ ਸਿੰਘ ਗੜਗੱਜ ਵੀ ਆਪਣੇ ਜਥੇਦਾਰੀ ਨੂੰ ਮਨਾਉਣ ਦੇ ਲਈ ਕਾਹਲੇ ਨੇ ਕਿ ਉਹਨੂੰ ਮਾਨਤਾ ਕਿਵੇਂ ਮਿਲ ਸਕਦੀ ਹੈ। ਮਾਨਤਾ ਮਿਲ ਨਹੀਂ ਰਹੀ, ਭਾਵੇਂ ਉਹ ਯਤਨ ਕਾਫੀ ਕਰ ਰਹੇ ਨੇ। ਸੋ ਉਹਨਾਂ ਦਾ ਪੂਰਾ ਜ਼ੋਰ ਇਸ ਚੀਜ਼ ਤੇ ਲੱਗਿਆ ਹੋਇਆ ਹੈ ਕਿ ਉਹਨਾਂ ਦੀ ਜਥੇਦਾਰੀ ਨੂੰ ਪੰਥ ਤੋਂ ਕਿਵੇਂ ਨਾ ਕਿਵੇਂ ਮਾਨਤਾ ਮਿਲ ਜਾਵੇ।
ਉਧਰ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾਂ ਨੇ ਵੀ ਨਵੇਂ ਪ੍ਰੋਗਰਾਮ ਦਾ ਐਲਾਨ ਕਰ ਦਿੱਤਾ ਹੈ। ਕਿਹਾ ਜਾ ਰਿਹਾ ਹੈ ਕਿ ਉਹ ਵੀ ਪੁਰਾਣੇ ਜਥੇਦਾਰਾਂ ਨੂੰ ਇੱਕ ਵਾਰ ਫੇਰ ਤੋਂ ਵਾਪਸ ਲਿਆਉਣ ਦੇ ਲਈ ਬਜਿੱਦ ਹਨ, ਭਾਵੇਂ ਉਹ ਵਾਪਸੀ ਜਿਹੜੀ ਹੈ ਕੁਝ ਸਮੇਂ ਵਾਸਤੇ ਹੀ ਹੋਵੇ, ਲੇਕਿਨ ਉਹ ਕਹਿੰਦੇ ਕਿ ਇੱਕ ਵਾਰ ਜਿਹੜੇ ਬਰਖਾਸਤ ਕੀਤੇ ਗਏ ਜਥੇਦਾਰ ਨੇ ਉਹਨਾਂ ਦੀ ਮੁੜ ਬਹਾਲੀ ਮੈਂ ਕਰਵਾ ਕੇ ਹੀ ਦਮ ਲਵਾਂਗਾ। ਇਹ ਉਹਨਾਂ ਵੱਲੋਂ ਸਟੈਂਡ ਜਿਹੜਾ ਲਿਆ ਗਿਆ ਹੈ। ਸੋ ਹੁਣ ਇਸ ਸਾਰੇ ਖੇਡ ਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲੇ ਜਿਹੜੇ ਨੇ ਉਹ ਇੱਕ ਕਾਫੀ ਵੱਡੀ ਜਾਂ ਕਾਫੀ ਅਹਿਮ ਭੂਮਿਕਾ ਨਿਭਾ ਸਕਦੇ ਨੇ, ਪਰ ਸਵਾਲ ਇਹ ਹੈ ਕਿ ਕੌਣ ਕਿਸ ਨੂੰ ਵਰਤ ਸਕੇਗਾ, ਕੌਣ ਕਿਸ ਨੂੰ ਵਰਤਣ ਦੇ ਵਿੱਚ ਕਾਮਯਾਬ ਹੋ ਸਕੇਗਾ। ਜੇ ਤੁਸੀਂ ਪਿਛੋਕੜ ਦੇ ਵਿੱਚ ਝਾਤ ਮਾਰੋ ਤਾਂ ਬਾਬਾ ਰਣਜੀਤ ਸਿੰਘ ਇਸੇ ਸੰਤ ਸਮਾਜ ਦਾ ਹੀ ਇੱਕ ਹਿੱਸਾ ਸੀ, ਜਿਸ ਦੇ ਮੁਖੀ ਹਰਨਾਮ ਸਿੰਘ ਧੁੰਮਾਂ ਹਨ। ਢੱਡਰੀਆਂ ਵਾਲੇ ਦਾ ਮੁੱਖ ਇਲਾਕਾ ਕਹਿ ਲਈਏ ਜਾਂ ਜਿੱਥੇ ਜ਼ਿਆਦਾ ਉਹਨਾਂ ਦਾ ਜ਼ੋਰ ਸੀ, ਜਾਂ ਇਹ ਕਹਿ ਲਓ ਕਿ ਜਿੱਥੇ ਉਹਨਾਂ ਦੇ ਪੈਰੋਕਾਰਾਂ ਦੀ ਗਿਣਤੀ ਵੱਧ ਸੀ, ਉਹ ਹੈ ਮਾਲਵੇ ਦਾ ਇਲਾਕਾ। ਪਰ ਰਣਜੀਤ ਸਿੰਘ ਢੱਡਰੀਆਂ ਵਾਲਾ ਆਪਣੀ ਪਕੜ ਜਿਹੜੀ ਹੈ ਉਹ ਪੂਰੇ ਪੰਜਾਬ ਦੇ ਵਿੱਚ ਉਹ ਫੈਲਾਉਣਾ ਚਾਹੁੰਦੇ ਸੀ। ਉਮਰ ਵੀ ਉਹਨਾਂ ਦਾ ਸਾਥ ਦੇ ਰਹੀ ਹੈ, ਬੜੀ ਘੱਟ ਉਮਰ ਦੇ ਉਹ ਹਨ, ਸ਼ੈਲੀ ਵੀ ਉਹਨਾਂ ਦੀ ਚੰਗੀ ਸੀ, ਪ੍ਰਚਾਰ ਦੇ ਵਿੱਚ ਸੋਸ਼ਲ ਮੀਡੀਆ ਦੀ ਵਰਤੋਂ ਵੀ ਉਹ ਚੰਗੀ ਕਰ ਲੈਂਦੇ ਸੀ। ਲੇਕਿਨ ਉਹਨਾਂ ਦੇ ਅੰਦਰੂਨੀ ਮਤਭੇਦ ਕੀ ਹੋਏ ਉਹ ਤਾਂ ਕਿਸੇ ਨੂੰ ਪਤਾ ਨਹੀਂ, ਲੇਕਿਨ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਆਪਣੇ ਪ੍ਰਚਾਰ ਦੇ ਵਿੱਚ ਇੱਕ ਨਵੀਨੀਕਰਨ ਕਰਨ ਦਾ ਫੈਸਲਾ ਲਿਆ, ਉਸ ਨੂੰ ਇੱਕ ਨਵਾਂ ਰੂਪ ਦੇ ਦਿੱਤਾ ਗਿਆ। ਰਵਾਇਤੀ ਕਥਾ ਤੋਂ ਹਟ ਕੇ ਨਵੀਂ ਪੀੜ੍ਹੀ ਨੂੰ ਸਮਝਾਉਣ ਦਾ ਹਵਾਲਾ ਦੇ ਕੇ ਸਾਇੰਸ ਦੇ ਹਵਾਲੇ ਤੋਂ ਉਹਨਾਂ ਵੱਲੋਂ ਵਿਆਖਿਆ ਕਰਨ ਦੀ ਸ਼ੁਰੂਆਤ ਕੀਤੀ ਗਈ, ਜਿਸ ਦੇ ਨਾਲ ਉਹਨਾਂ ਦਾ ਟਕਰਾਅ ਜਿਹੜਾ ਸੀ ਉਹ ਵਧਣਾ ਸ਼ੁਰੂ ਹੋ ਗਿਆ। ਦੀਵਾਨ ਉਹਨਾਂ ਨੇ ਮਾਝੇ ਦੇ ਵਿੱਚ ਵੀ ਲਾਉਣੇ ਸ਼ੁਰੂ ਕਰ ਦਿੱਤੇ, ਫਿਰ ਟਕਰਾਅ ਤਾਂ ਹੋਣਾ ਹੀ ਸੀ। ਦਮਦਮੀ ਟਕਸਾਲ ਵੱਲੋਂ ਵਿਰੋਧ ਹੋਇਆ, ਦੀਵਾਨ ਬੰਦ ਕਰਾਉਣੇ ਸ਼ੁਰੂ ਕੀਤੇ ਗਏ। ਟਕਰਾਅ ਇੰਨਾ ਵੱਧ ਗਿਆ ਕਿ ਮਈ ਦੋ ਹਜ਼ਾਰ ਸੋਲਾਂ ਨੂੰ ਬਰੋਵਲ ਪਿੰਡ ਦੇ ਨੇੜੇ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਉੱਪਰ ਹਮਲਾ ਹੋਇਆ। ਪੰਦਰਾਂ ਤੋਂ ਵੱਧ ਅੰਮ੍ਰਿਤਧਾਰੀ ਸਿੰਘਾਂ ਨੇ ਕੈਨਾਲ ਰੋਡ ਦੇ ਉੱਤੇ ਇੱਕ ਛਬੀਲ ਲਾਈ ਹੋਈ ਸੀ। ਬਾਬੇ ਨੇ ਵੀ ਮਿੱਠੇ ਪਾਣੀ ਦੀ ਥਾਂ ਤੇ ਫਰੂਟੀਆਂ ਦੇਖ ਕੇ ਗੱਡੀ ਰੋਕ ਲਈ। ਗੱਡੀ ਜਦੋਂ ਰੋਕੀ ਗਈ ਤਾਂ ਉੱਥੇ ਕਾਫਲੇ ਤੇ ਹਮਲਾ ਹੋ ਗਿਆ। ਭੁਪਿੰਦਰ ਸਿੰਘ ਖਾਸੀ ਕਲਾਂ ਦੀ ਗਰਦਨ ਦੇ ਵਿੱਚ ਗੋਲੀ ਲੱਗਦੀ ਹੈ। ਗੱਡੀਆਂ ਭਜਾ ਲਈਆਂ ਜਾਂਦੀਆਂ ਨੇ, ਭਜਾਈਆਂ ਹੋਈਆਂ ਗੱਡੀਆਂ ਦੇ ਟਾਇਰ ਫਟ ਜਾਂਦੇ ਨੇ, ਪੰਜਾਹ ਤੋਂ ਵੱਧ ਗੱਡੀ ਦੇ ਉੱਤੇ ਫਾਇਰ ਹੁੰਦੇ ਨੇ ਤੇ ਆਖਿਰਕਾਰ ਖੇਤਾਂ ਦੇ ਵਿੱਚ ਭੱਜ ਕੇ ਆਪਣੀ ਜਾਨ ਬਚਾਈ ਜਾਂਦੀ। ਪਤਾ ਤਾਂ ਸਾਰਿਆਂ ਨੂੰ ਸੀ ਕਿ ਇਹ ਕੰਮ ਦਮਦਮੀ ਟਕਸਾਲ ਦਾ ਹੈ, ਯਾਨੀ ਧੁੰਮਾਂ ਦੇ ਇਸ਼ਾਰੇ ਤੇ ਹੋਇਆ ਹੈ, ਪਰ ਰਣਜੀਤ ਸਿੰਘ ਜੀ ਬਿਆਨ ਦਿੰਦੇ ਨੇ ਕਿ ਪਤਾ ਨਹੀਂ ਹਮਲਾ ਕਿਸ ਨੇ ਕਰਾਇਆ ਸੀ, ਇਹ ਸਰਕਾਰ ਦਾ ਕੰਮ ਹੈ, ਪੁਲਿਸ ਨੇ ਤਹਿਕੀਕਾਤ ਕਰਨੀ।
ਸਰਕਾਰ ਉਦੋਂ ਅਕਾਲੀ ਦਲ ਦੀ ਸੀ, dhuma ਸੁਖਬੀਰ ਦੇ ਨੇੜੇ ਸੀ, ਇਹ ਵੀ ਸਾਰਿਆਂ ਨੂੰ ਪਤਾ ਸੀ। ਉਦੋਂ ਤਾਂ ਪ੍ਰਕਾਸ਼ ਸਿੰਘ ਬਾਦਲ ਦੇ ਗੋਡਿਆਂ ਵਿੱਚ ਹੀ dhuma ਬੈਠਾ ਦਿਖਦਾ ਸੀ। ਖੈਰ, ਘਟਨਾਕ੍ਰਮ ਅੱਗੇ ਵਧਦਾ ਗਿਆ। ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਦੀਵਾਨਾਂ ਦਾ ਕਾਫੀ ਵਿਰੋਧ ਹੋਇਆ ਅਤੇ ਦੋ ਹਜ਼ਾਰ ਵੀਹ ਦੇ ਵਿੱਚ ਅਕਾਲ ਤਖ਼ਤ ਵੱਲੋਂ ਇੱਕ ਪੰਜ ਮੈਂਬਰੀ ਕਮੇਟੀ ਦੀ ਰਿਪੋਰਟ ਦਾ ਹਵਾਲਾ ਦੇ ਕੇ ਪੂਰਨ ਬਾਈਕਾਟ ਕਰਨ ਦਾ ਸੱਦਾ ਦੇ ਦਿੱਤਾ ਗਿਆ ਕਿ ਇਹਨਾਂ ਦੇ ਦੀਵਾਨਾਂ ਦਾ ਪੂਰਨ ਬਾਈਕਾਟ ਹੋਣਾ ਚਾਹੀਦਾ ਹੈ ਤੇ ਕੋਈ ਵੀ ਕਿਤੇ ਇਹਨਾਂ ਦੇ ਦੀਵਾਨਾਂ ਨੂੰ ਆਯੋਜਨ ਕਰਨ ਦੇ ਵਿੱਚ ਸ਼ਾਮਲ ਜਾਂ ਇਹਨਾਂ ਦਾ ਸਾਥ ਨਹੀਂ ਦੇਵੇਗਾ। ਖੈਰ, ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਵੀ ਇਸ ਦਾ ਜਵਾਬ ਜੋ ਦਿੱਤਾ, ਉਹਦੇ ਵਿੱਚ ਡਿਫਾਈਐਂਸ ਵੀ ਸੀ, ਲੇਕਿਨ ਉਹਦੇ ਵਿੱਚ ਕਿਤੇ ਨਾ ਕਿਤੇ ਇੱਕ ਟੈਕਟੀਕਲ ਪਿੱਛੇ ਹਟਣ ਦਾ ਜਿਹੜਾ ਹੈ ਫੈਸਲਾ ਵੀ ਸੀ। ਉਹਨਾਂ ਨੇ ਐਲਾਨ ਕੀਤਾ ਕਿ ਮੈਂ ਅੱਜ ਤੋਂ ਬਾਅਦ ਦੀਵਾਨ ਲਾਉਣੇ ਬੰਦ ਕਰ ਦੂੰਗਾ ਤੇ ਮੈਂ ਜਿੰਨਾ ਵੀ ਆਪਣਾ ਪ੍ਰਚਾਰ ਹੈ ਉਹ ਵੀਡੀਓ ਦੇ ਮਾਧਿਅਮ ਤੇ ਸੋਸ਼ਲ ਮੀਡੀਆ ਦੇ ਉੱਤੇ ਹੀ ਕਰਾਂਗਾ। ਸੋ ਅਕਾਲ ਤਖ਼ਤ ਸਾਹਿਬ ਦਾ ਇੱਕ ਫੈਸਲਾ ਆਪਣੀ ਜਗ੍ਹਾ ਸੀ, ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਇੱਕ ਵਿਦਰੋਹ ਆਪਣੀ ਜਗ੍ਹਾ ਸੀ। ਦੋਵੇਂ ਪੈਰਲਲ ਚੱਲਦੇ ਗਏ। ਰਣਜੀਤ ਸਿੰਘ ਢੱਡਰੀਆਂ ਵਾਲੇ ਵੱਲੋਂ ਪ੍ਰਚਾਰ ਬੰਦ ਨਹੀਂ ਕੀਤਾ ਗਿਆ, ਦੀਵਾਨ ਲਾਉਣੇ ਜ਼ਰੂਰ ਬੰਦ ਕਰ ਦਿੱਤੇ ਸੀ। ਆਨਲਾਈਨ ਪ੍ਰਚਾਰ ਚੱਲਦਾ ਰਿਹਾ, ਵੀਡੀਓ ਦੇ ਮਾਧਿਅਮ ਦੇ ਨਾਲ, ਸੋਸ਼ਲ ਮੀਡੀਆ ਦੇ ਮਾਧਿਅਮ ਦੇ ਨਾਲ ਉਹ ਆਪਣੇ ਸਮਰਥਕਾਂ ਦੇ, ਆਪਣੇ ਪੈਰੋਕਾਰਾਂ ਦੇ, ਆਪਣੇ ਫਾਲੋਅਰਸ ਦੇ, ਜਿਨ੍ਹਾਂ ਦੀ ਵੀ ਆਪਾਂ ਗੱਲ ਕਰੀ, ਉਹਨਾਂ ਨਾਲ ਰੂਬਰੂ ਹੁੰਦੇ ਰਹੇ, ਵਿਦੇਸ਼ ਯਾਤਰਾ ਵੀ ਕਰਦੇ ਰਹੇ ਤੇ ਹੁਣ ਉਹਨਾਂ ਵੱਲੋਂ ਦੁਬਾਰਾ ਦੀਵਾਨ ਲਾਉਣ ਦੀ ਸ਼ੁਰੂਆਤ ਵੀ ਕਰ ਦਿੱਤੀ ਗਈ ਸੀ। ਪਿੱਛੇ ਜਿਹੇ ਵਿਸਾਖੀ ਤੇ ਦੀਵਾਨ ਲਾਏ ਗਏ, ਜਿਹਦੇ ਵਿੱਚ ਕਾਫੀ ਭਰਵਾਂ ਇਕੱਠ ਦੇਖਣ ਨੂੰ ਮਿਲਿਆ। ਰਾਜਨੀਤਿਕ ਹਸਤੀਆਂ ਵੀ ਕਈ ਉਹਨਾਂ ਦਿਮਾਗਾਂ ਦੀਵਾਨਾਂ ਦੇ ਵਿੱਚ ਸ਼ਾਮਲ ਦਿਖਾਈ ਦਿੱਤੀ। ਹੁਣ ਗੱਲ ਇੱਥੇ ਜੇ ਆਪਾਂ ਕੱਲ੍ਹ ਵਾਲੇ ਸੰਦੇਸ਼ ਦੀ ਦੁਬਾਰਾ ਕਰਦੇ ਹਾਂ, ਜੇ ਤੁਸੀਂ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਸੰਦੇਸ਼ ਸੁਣਿਆ ਹੋਵੇ ਜਿਹੜਾ ਕਿ ਉਹਨਾਂ ਨੇ ਕੁਲਦੀਪ ਸਿੰਘ ਗੜਗੱਜ ਦੇ ਬਿਆਨ ਤੋਂ ਬਾਅਦ ਦਿੱਤਾ ਹੈ, ਉਹ ਉਸ ਦਾ ਸਵਾਗਤ ਕਰਦੇ ਨਜ਼ਰ ਆਏ। ਉਹ ਸਿੱਖੀ ਪ੍ਰਚਾਰ ਦੇ ਜ਼ੋਰ ਦਿੰਦੇ, ਇਸ ਦੀ ਲੋੜ ਹੈ ਇਹ ਕਹਿੰਦੇ ਵੀ ਦਿਖਾਈ ਦਿੱਤੇ, ਲੇਕਿਨ ਉਹਨਾਂ ਦੇ ਵੱਲੋਂ ਕਿਤੇ ਵੀ ਮਾਫੀ ਸ਼ਬਦ ਜਿਹੜਾ ਹੈ ਉਹ ਨਹੀਂ ਵਰਤਿਆ ਗਿਆ। ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਠੀਕ ਹੈ, ਮੈਂ ਆਪਣੇ ਸਮਰਥਕਾਂ ਦੇ ਨਾਲ ਸਲਾਹ ਕਰਾਂਗਾ, ਹੁਣ ਤਾਂ ਮੈਂ ਅਮਰੀਕਾ ਜਾ ਰਿਹਾ ਹਾਂ, ਜਿੰਨਾ ਸਮਾਂ ਹੈ ਉਸ ਦੇ ਵਿੱਚ ਸਲਾਹ ਕਰਾਂਗੇ, ਵਿਚਾਰ ਵਟਾਂਦਰਾ ਕਰਾਂਗੇ, ਉਸ ਤੋਂ ਬਾਅਦ ਆ ਕੇ ਅਸੀਂ ਜਥੇਦਾਰ ਸਾਹਿਬ ਨੂੰ ਮਿਲਾਂਗੇ ਵੀ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਵੀ ਕਰਾਂਗੇ, ਆਪਣਾ ਪੱਖ ਵੀ ਉਹਨਾਂ ਸਾਹਮਣੇ ਰੱਖਾਂਗੇ, ਫਿਰ ਦੇਖਦੇ ਹਾਂ ਕਿ ਉਹ ਕਿਸ ਤਰ੍ਹਾਂ ਦਾ ਫੈਸਲਾ ਲੈਂਦੇ ਨੇ। ਹੁਣ ਇਸ ਦੇ ਵਿੱਚੋਂ ਕਿਤੇ ਵੀ ਇਹ ਨਹੀਂ ਝਲਕ ਰਿਹਾ ਕਿ ਉਹ ਸਮਰਪਣ ਕਰਕੇ ਮਾਫੀ ਮੰਗਣਾ ਚਾਹੁੰਦੇ ਨੇ ਤੇ ਮਾਫੀ ਮੰਗ ਕੇ ਫੇਰ ਮੁੜ ਧਾਰਾ ਦੇ ਵਿੱਚ ਆਉਣਾ ਚਾਹੁੰਦੇ ਨੇ। ਉਹਨਾਂ ਨੂੰ ਸ਼ਾਇਦ ਇਸ ਗੱਲ ਦਾ ਅੰਦਾਜ਼ਾ ਹੈ ਕਿ ਜ਼ਰੂਰਤ ਇਸ ਸਮੇਂ ਸੁਖਬੀਰ ਸਿੰਘ ਦੀ ਬਾਦਲ ਦੀ ਉਹਨਾਂ ਨਾਲੋਂ ਜ਼ਿਆਦਾ ਹੈ। ਉਹ ਤਾਂ ਆਪਣਾ ਕੰਮ ਜਿਵੇਂ ਪਹਿਲਾਂ ਚੱਲ ਰਿਹਾ ਸੀ ਉਵੇਂ ਹੀ ਚਲਾਉਂਦੇ ਜਾ ਰਹੇ ਨੇ। ਉਹਨਾਂ ਦੀ ਜਿਹੜੀ ਫੋਲੋਅਰਸ ਨੇ, ਉਹਨਾਂ ਦੀ ਗਿਣਤੀ, ਸਮਰਥਕਾਂ ਦੀ ਗਿਣਤੀ ਦੇ ਵਿੱਚ ਕੋਈ ਖਾਸ ਗਿਰਾਵਟ ਨਹੀਂ ਆਈ ਹੈ। ਅਕਾਲ ਤਖ਼ਤ ਦੇ ਫੈਸਲੇ ਤੋਂ ਬਾਅਦ ਵੀ ਲੋਕ ਉਸੇ ਤਰੀਕੇ ਨਾਲ ਉਹਨਾਂ ਦੇ ਸੈਸ਼ਨਾਂ ਦੇ ਵਿੱਚ, ਉਹਨਾਂ ਦੇ ਡੇਰੇ ਦੇ ਵਿੱਚ ਜੁੜਦੇ ਆ ਰਹੇ ਨੇ ਜਿਵੇਂ ਪਹਿਲਾਂ ਜੁੜਦੇ ਸੀਗੇ। ਲੇਕਿਨ ਉਹਨਾਂ ਤੇ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਦਸ ਬਾਰਾਂ ਸਾਲ ਪਹਿਲਾਂ ਸੁਸਾਈਡ ਕੀਤਾ ਗਿਆ ਸੀ ਇੱਕ ਲੜਕੀ ਵੱਲੋਂ, ਉਸ ਦੇ ਲਈ ਦੇ ਸੰਬੰਧ ਦੇ ਵਿੱਚ ਕਤਲ ਦਾ ਮੁਕੱਦਮਾ ਜਿਹੜਾ ਹੈ ਉਹ ਜ਼ਰੂਰ ਦਰਜ ਹੋ ਗਿਆ ਹੈ। ਸੋ ਕਿਤੇ ਨਾ ਕਿਤੇ ਥੋੜ੍ਹਾ ਬਹੁਤ ਖਤਰਾ ਉਹਨਾਂ ਦੇ ਉੱਪਰ ਵੀ ਮੰਡਰਾ ਰਿਹਾ ਹੈ। ਦੂਸਰਾ, ਉਹਨਾਂ ਦੀਆਂ ਜਿਹੜੀਆਂ ਇਹ ਆਪਾਂ ਕਹਿ ਲਈਏ ਕਿ ਆਪਣੇ ਆਪ ਨੂੰ ਪੂਰੇ ਪੰਜਾਬ ਦੇ ਵਿੱਚ ਸਿੱਖ ਸਮਾਜ ਦਾ ਇੱਕ ਵੱਡਾ ਪ੍ਰਚਾਰਕ, ਇੱਕ ਵੱਡਾ ਬਾਬਾ ਜੋ ਬਣਨ ਦੀ ਖੁਆਇਸ਼ ਸੀ, ਜੋ ਉਹਨਾਂ ਤੋਂ ਪਹਿਲਾਂ ਦੀ ਚੱਲੀ ਆ ਰਹੀ ਹੈ, ਇਸ ਸਮੇਂ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਵੀ ਲੱਗਦਾ ਹੈ ਕਿ ਸ਼ਾਇਦ ਉਹ ਇਸ ਵਕਤ ਪੂਰੀ ਹੋ ਸਕਦੀ ਹੈ। ਉਧਰ ਸੁਖਬੀਰ ਬਾਦਲ ਨੂੰ ਵੀ ਸੰਤ ਸਮਾਜ ਦੇ ਵਿੱਚੋਂ ਕਿਸੇ ਨਾ ਕਿਸੇ ਵੱਡੇ ਨਾਮ ਦੇ ਸਹਾਰੇ ਦੀ ਲੋੜ ਹੈ, ਇਹ ਵੀ ਸਾਰੇ ਜਾਣਦੇ ਨੇ, ਕਿਉਂਕਿ ਕੁਲਦੀਪ ਸਿੰਘ ਗੜਗੱਜ ਦੀ ਨਿਯੁਕਤੀ ਵੇਲੇ ਕਿਸੇ ਵੀ ਸੰਤ ਸਮਾਜ ਵੱਲੋਂ, ਕਿਸੇ ਵੀ ਸੰਪਰਦਾ ਇਕਾਈਆਂ ਵੱਲੋਂ ਜਾ ਕੇ ਉੱਥੇ ਉਹਨਾਂ ਨੂੰ ਮਾਨਤਾ ਨਾ ਦੇਣ ਨਾਲ ਕਾਫੀ ਵੱਡੇ ਸਵਾਲੀਆ ਨਿਸ਼ਾਨ ਲੱਗ ਚੁੱਕੇ। ਹਰਨਾਮ ਸਿੰਘ ਧੁੰਮਾਂ, ਜੋ ਕਿ ਦਮਦਮੀ ਟਕਸਾਲ ਦੇ ਮੁਖੀ ਨੇ, ਉਹਨਾਂ ਵੱਲੋਂ ਵੀ ਜੋ ਹੁਣ ਸਟੈਂਡ ਲਿਆ ਗਿਆ ਹੈ ਕਿ ਅਸੀਂ ਜਥੇਦਾਰਾਂ ਦੀ ਵਾਪਸੀ ਕਰਾ ਕੇ ਹੀ ਰਹਿਣਾ ਹੈ, ਭਾਵੇਂ ਕਈ ਇਸ ਨੂੰ ਫਿਕਸਡ ਮੈਚ ਦਾ ਨਾਮ ਵੀ ਦਿੰਦੇ ਨੇ, ਲੇਕਿਨ ਕਿਤੇ ਨਾ ਕਿਤੇ ਧਾਮੀ ਦਾ ਨਾਰਾਜ਼ ਰਹਿਣਾ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਨੂੰ ਵਾਪਸ ਲਿਆਂਦਾ ਗਿਆ ਸੀ ਤੇ ਉਸ ਤੋਂ ਬਾਅਦ ਟੇਕ ਸਿੰਘ ਧਨੌਲਾ ਨੂੰ ਉਹਨਾਂ ਦੀ ਕਹਿਣ ਦੇ ਬਾਵਜੂਦ ਵੀ, ਮਨ੍ਹਾ ਕਰਨ ਦੇ ਬਾਵਜੂਦ ਵੀ ਉੱਥੇ ਦਾ ਜਥੇਦਾਰ ਥਾਪ ਦਿੱਤਾ ਗਿਆ, ਕਿਤੇ ਨਾ ਕਿਤੇ ਵਖਰੇਵੇਂ ਆਏ ਨੇ। ਧੁੰਮਾਂ ਵੀ ਜਿਹੜੇ ਨੇ ਉਹਨਾਂ ਵੱਲੋਂ ਜੋ ਡੈਡਲਾਈਨ ਦਿੱਤੀ ਗਈ ਸੀ ਪੰਦਰਾਂ ਤਰੀਕ ਤੱਕ ਦੀ, ਉਹ ਵੀ ਖਤਮ ਹੋ ਚੁੱਕੀ ਹੈ। ਨਿਹੰਗ ਸਿੰਘ ਜਥੇਬੰਦੀਆਂ ਤੇ ਹੋਰ ਬਾਕੀ ਸੰਤ ਸਮਾਜ ਨੂੰ ਇਕੱਠਾ ਕਰਕੇ ਉਹ ਸਤਾਈ ਤਰੀਕ ਨੂੰ ਹੋ ਸਕਦਾ ਹੈ ਕਿ ਇੱਕ ਵੱਡਾ ਪ੍ਰੋਗਰਾਮ ਐਲਾਨ ਦੇਣ। ਕੁਲਦੀਪ ਸਿੰਘ ਗੜਗੱਜ ਨੇ ਵੀ ਖੁਆਰ ਹੋਏਗੇ ਹੋਏ ਸਭ ਮਿਲੇਂਗੇ ਦੇ ਨਾਮ ਤੇ ਇੱਕ ਜਿਹੜਾ ਹੈ ਪ੍ਰਚਾਰ ਦਾ ਪ੍ਰੋਗਰਾਮ ਤਾਂ ਉਲੀਕ ਦਿੱਤਾ ਹੈ, ਲੇਕਿਨ ਕੋਈ ਬਹੁਤਾ ਵੱਡਾ ਹੁੰਗਾਰਾ ਜੇ ਕਹਿ ਲਈਏ ਉਹਨਾਂ ਨੂੰ ਨਹੀਂ ਮਿਲ ਰਿਹਾ। ਉਹ ਇਕੱਲੇ ਹੀ ਪਿੰਡ-ਪਿੰਡ ਜਾ ਕੇ ਇਹ ਕੋਸ਼ਿਸ਼ ਕਰ ਰਹੇ ਨੇ ਕਿ ਇਸ ਮੁਹਿੰਮ ਨੂੰ ਇੱਕ ਵੱਡਾ ਹੁੰਗਾਰਾ ਕਿਸੇ ਤਰੀਕੇ ਨਾਲ ਵੀ ਦਵਾ ਸਕਣ। ਲੇਕਿਨ ਜੇ ਉਹਨਾਂ ਨੂੰ ਇਸ ਤਰੀਕੇ ਦਾ ਪ੍ਰਚਾਰਕ ਦਾ, ਇੱਕ ਵੱਡੇ ਪ੍ਰਚਾਰਕ ਦਾ ਸਾਥ ਮਿਲ ਜਾਂਦਾ ਹੈ, ਜੇ ਉਹ ਢੱਡਰੀਆਂ ਵਾਲੇ ਨੂੰ ਮਾਫੀ ਦੇ ਕੇ ਉਹਨਾਂ ਨੂੰ ਆਪਣੇ ਨਾਲ ਜੋੜ ਲੈਂਦੇ ਨੇ, ਤਾਂ ਕਿਤੇ ਨਾ ਕਿਤੇ ਉਹ ਇੱਕ ਕਾਫੀ ਵੱਡੇ ਸਮੂਹ ਦੇ ਵਿੱਚ, ਇੱਕ ਕਾਫੀ ਵੱਡੀ ਸੰਗਤ ਦੇ ਵਿੱਚ, ਖਾਸ ਕਰ ਮਾਲਵੇ ਇਲਾਕੇ ਦੇ ਵਿੱਚ ਆਪਣੇ ਆਪ ਨੂੰ ਮਾਨਤਾ ਦਿਵਾਉਣ ਦੇ ਵਿੱਚ ਕਾਮਯਾਬ ਹੋ ਜਾਣਗੇ। ਇਹ ਵੀ ਉਹ ਦਿਖਾ ਸਕਣਗੇ ਕਿ ਮੈਂ ਇੱਕ ਵੱਡੇ ਇਸ਼ੂ ਦੇ ਉੱਤੇ ਫੈਸਲਾ ਲਿਆ, ਇੱਕ ਵੱਡੇ ਨਾਮ ਨੂੰ ਮੈਂ ਵਾਪਸ ਪੰਥ ਨਾਲ ਜੋੜਿਆ, ਇਸ ਕਰਕੇ ਉਹਨਾਂ ਨੂੰ ਜਿਹੜੀ ਲੈਜੀਟੀਮੇਸੀ ਹੈ ਉਹ ਕਿਸੇ ਤਰੀਕੇ ਨਾਲ ਬਹਾਲ ਹੋ ਜਾਵੇਗੀ। ਇਹ ਕੋਸ਼ਿਸ਼ ਉਹਨਾਂ ਵੱਲੋਂ ਵੀ ਕੀਤੀ ਜਾਵੇਗੀ। ਸੋ ਇਸ ਸਮੇਂ ਵਕਤ ਇਸ ਤਰ੍ਹਾਂ ਦਾ ਹੈ ਕਿ ਲੋੜ ਸਾਰਿਆਂ ਨੂੰ ਹੀ ਹੈ, ਲੇਕਿਨ ਕੌਣ ਇਸ ਗੱਲ ਨੂੰ ਸਮਝੇਗਾ ਕਿ ਕਿਸ ਦੀ ਸਭ ਤੋਂ ਵੱਡੀ ਲੋੜ ਹੈ? ਸਮਝੌਤਾ ਕਹਿ ਲਓ ਜਾਂ ਸੌਦਾ ਕਹਿ ਲਓ, ਉਹ ਕਿਸ ਤਰੀਕੇ ਨਾਲ ਹੁੰਦਾ ਹੈ, ਇਹ ਦੇਖਣਾ ਬਹੁਤ ਅਹਿਮ ਹੈ। ਕਿਤੇ ਸੁਖਬੀਰ ਸਿੰਘ ਬਾਦਲ ਉਹ ਪੁਰਾਣੀ ਡੇਰੇ ਸੱਚੇ ਸੌਦੇ ਵਾਲੀ ਗਲਤੀ ਤਾਂ ਨਹੀਂ ਕਰ ਲੈਣਗੇ ਕਿ ਰਣਜੀਤ ਸਿੰਘ ਢੱਡਰੀਆਂ ਵਾਲਾ ਮਾਫੀ ਵੀ ਨਾ ਮੰਗੇ ਤੇ ਉਸ ਨੂੰ ਮਾਫ ਕਰ ਦਿੱਤਾ ਜਾਵੇ। ਜੇ ਅਜਿਹਾ ਹੋ ਜਾਂਦਾ ਹੈ ਤਾਂ ਇੱਕ ਨਵਾਂ ਕਲੇਸ਼ ਕਹਿ ਲਓ, ਇੱਕ ਨਵਾਂ ਵਿਵਾਦ ਜਿਹੜਾ ਹੈ ਉਹ ਪੰਥਕ ਸਫਾ ਦੇ ਵਿੱਚ ਜ਼ਰੂਰ ਖੜ੍ਹਾ ਹੋ ਜਾਵੇਗਾ ਕਿ ਇਹ ਕਿਸ ਤਰੀਕੇ ਦੇ ਨਾਲ ਤੁਸੀਂ ਮਾਫੀਆਂ ਵੰਡ ਰਹੇ ਹੋ। ਢੱਡਰੀਆਂ ਵਾਲੇ ਨੇ ਹਜੇ ਤੱਕ ਇਸ ਗੱਲ ਦਾ ਥੋੜ੍ਹਾ ਬਹੁਤਾ ਵੀ ਸੰਕੇਤ ਨਹੀਂ ਦਿੱਤਾ ਕਿ ਉਹ ਮਾਫੀ ਮੰਗਣ ਦੇ ਲਈ ਤਿਆਰ ਹੈ। ਉਸਨੇ ਇਹ ਜ਼ਰੂਰ ਕਿਹਾ ਕਿ ਮੈਂ ਅਕਾਲ ਤਖ਼ਤ ਸਾਹਿਬ ਤੇ ਆਵਾਂਗਾ, ਮੈਂ ਜਥੇਦਾਰ ਦੇ ਨਾਲ ਬੈਠਾਂਗਾ, ਅਸੀਂ ਵਿਚਾਰ ਵਟਾਂਦਰਾ ਕਰਾਂਗੇ। ਉਹ ਵੀ ਇਸ ਗੱਲ ਦੇ ਇਹ ਕਹਿੰਦੇ ਸੁਣੇ ਗਏ ਨੇ ਕਿ ਅਸੀਂ ਉਹ ਵੀ ਸਜ਼ਾਵਾਂ ਭੁਗਤੀਆਂ ਨੇ ਜਿਹੜੀਆਂ ਗਲਤੀਆਂ ਅਸੀਂ ਨਹੀਂ ਕੀਤੀਆਂ। ਸੋ ਉਹ ਮਾਫੀ ਮੰਗਣ ਦੇ ਨਾਲੋਂ ਜ਼ਿਆਦਾ ਆਪਣੀ ਮੁੜ ਬਹਾਲੀ ਜਾਂ ਮੁੜ ਵਸੇਵੇਂ ਦੇ ਲਈ ਜ਼ਿਆਦਾ ਇੱਛੁਕ ਲੱਗਦੇ ਨੇ। ਉਹਨਾਂ ਨੂੰ ਵੀ ਪਤਾ ਹੈ ਕਿ ਉਹਨਾਂ ਦੀ ਲੋੜ ਦੇ ਨਾਲੋਂ ਜ਼ਿਆਦਾ ਸੁਖਬੀਰ ਬਾਦਲ ਦੀ ਜਾਂ ਕੁਲਦੀਪ ਸਿੰਘ ਗੜਗੱਜ ਦੀ ਲੋੜ ਇਸ ਸਮੇਂ ਜ਼ਿਆਦਾ ਵੱਡੀ ਹੈ, ਕਿਉਂਕਿ ਪੰਜ ਮੈਂਬਰੀ ਕਮੇਟੀ ਤੋਂ ਜਿਸ ਵੱਡੇ ਪੱਧਰ ਤੇ ਭਰਤੀ ਕੀਤੀ ਜਾ ਰਹੀ ਹੈ, ਜਿੰਨੇ ਵੱਡੇ ਪੱਧਰ ਤੇ ਲੋਕ ਉਸ ਦੇ ਨਾਲ ਜੁੜ ਰਹੇ ਨੇ, ਉਹਦੇ ਨਾਲ ਸਿਆਸੀ ਖਲਬਲੀ ਤਾਂ ਜ਼ਰੂਰ ਸੁਖਬੀਰ ਖੇਮੇ ਦੇ ਵਿੱਚ ਵੀ ਮੱਚੀ ਹੋਈ ਹੈ। ਸੋ ਹੁਣ ਜ਼ਰੂਰਤ ਕਿਹਦੀ ਜ਼ਿਆਦਾ ਹੈ? ਕੀ ਫੈਸਲੇ ਕਾਹਲੀ ਦੇ ਵਿੱਚ ਗਲਤ ਲਏ ਜਾਂਦੇ ਹਨ ਜਾਂ ਕੋਈ ਇਸ ਤਰੀਕੇ ਦਾ ਰਸਤਾ ਕੱਢਿਆ ਜਾਂਦਾ ਹੈ ਜਿਸ ਦੇ ਨਾਲ ਲੈਜੀਟੀਮੇਸੀ ਵੀ ਜਥੇਦਾਰ ਨੂੰ ਮਿਲ ਜਾਵੇ, ਧੁੰਮੇ ਦਾ ਕੱਦ ਵੀ ਵੱਡਾ ਨਾ ਹੋਵੇ, ਰਣਜੀਤ ਸਿੰਘ ਢੱਡਰੀਆਂ ਵਾਲਾ ਵੀ ਵਾਪਸ ਫੋਲਡ ਦੇ ਵਿੱਚ ਆ ਜਾਵੇ ਤੇ ਉਹਦੇ ਜ਼ਰੀਏ ਮਾਲਵੇ ਦੇ ਵਿੱਚ ਹੀ ਸਹੀ ਇੱਕ ਵੱਡੇ ਖੇਤਰ ਦੇ ਵਿੱਚ ਸੁਖਬੀਰ ਬਾਦਲ ਨੂੰ ਤੇ ਜਥੇਦਾਰ ਨੂੰ ਮਾਨਤਾ ਮਿਲ ਜਾਵੇ, ਇਸ ਤਰੀਕੇ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਲੇਕਿਨ ਗੱਲ ਫੇਰ ਉੱਥੇ ਆ ਜਾਂਦੀ ਹੈ ਕਿ ਕਿਸ ਤਰੀਕੇ ਨਾਲ ਇਸ ਨੂੰ ਅੰਜਾਮ ਦਿੱਤਾ ਜਾਂਦਾ ਹੈ। ਕੀ ਮਾਫੀ ਮੰਗੇ ਤੋਂ ਬਿਨਾਂ ਹੀ ਮਾਫੀ ਦੇ ਦਿੱਤੀ ਜਾਵੇਗੀ? ਇਸ ਤਰ੍ਹਾਂ ਦੇ ਸਵਾਲ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਾਹਮਣੇ ਜ਼ਰੂਰ ਆਉਣਗੇ। ਲੇਕਿਨ ਇਸ ਸਮੇਂ ਰਣਜੀਤ ਸਿੰਘ ਢੱਡਰੀਆਂ ਵਾਲੇ ਵੱਲੋਂ ਜੋ ਜਵਾਬ ਦਿੱਤਾ ਗਿਆ ਹੈ ਕਿ ਉਹਨਾਂ ਵੱਲੋਂ ਇੱਕ ਵੀਡੀਓ ਸੰਦੇਸ਼ ਜਾਰੀ ਕਰ ਦਿੱਤਾ ਗਿਆ, ਉਸ ਤੋਂ ਬਾਅਦ ਉਹ ਅਮਰੀਕਾ ਚਲੇ ਗਏ। ਹੁਣ ਉੱਥੇ ਉਹ ਹਫ਼ਤਾ, ਦਸ ਦਿਨ, ਵੀਹ ਦਿਨ ਜਿੰਨਾ ਵੀ ਸਮਾਂ ਬਤੀਤ ਕਰਨਗੇ, ਉਹਦੇ ਵਿੱਚ ਉਹ ਇਹ ਰਿਐਕਸ਼ਨ ਜ਼ਰੂਰ ਦੇਖ ਲੈਣਗੇ ਕਿ ਜਿਹੜਾ ਇਹ ਘਟਨਾਕ੍ਰਮ ਹੋਇਆ ਹੈ ਪੰਥਕ ਸਫਾ ਦੇ ਵਿੱਚ, ਪੰਜਾਬ ਦੇ ਵਿੱਚ, ਇਹਦਾ ਰਿਐਕਸ਼ਨ ਕੀ ਆਉਂਦਾ ਹੈ। ਉਹ ਰਿਐਕਸ਼ਨ ਨੂੰ ਦੇਖ ਕੇ, ਭਾਂਪ ਕੇ ਉਹ ਆਪਣਾ ਅਗਲਾ ਕਦਮ ਜ਼ਰੂਰ ਚੱਕਣਗੇ। ਇਹ ਉਹਨਾਂ ਵੱਲੋਂ ਆਪਣਾ ਜਿੰਨਾ ਵੀ ਜੋੜ ਘਟਾਓ ਸੀ ਉਸ ਨੂੰ ਬਿਠਾ ਲਿਆ ਗਿਆ ਜਾਪਦਾ ਹੈ। ਸੁਖਬੀਰ ਬਾਦਲ ਕਿੰਨਾ ਕੁ ਸਿਆਸੀ ਪੁਖਤਗੀ ਨਾਲ ਇਹ ਫੈਸਲਾ ਲੈਂਦੇ ਨੇ, ਉਹ ਡਿਪੈਂਡ ਕਰਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਜਿਹੜੀ ਰਾਜਨੀਤੀ ਹੈ, ਉਹਨਾਂ ਦੀ ਸਿਆਸਤ ਹੈ, ਉਸ ਦਾ ਭਵਿੱਖ ਕੀ ਹੋਵੇਗਾ। ਇੱਕ ਪਾਸੇ ਉਹਨਾਂ ਦੇ ਬਚੇ ਖੁਚੇ ਸਾਥੀਆਂ ਦਾ ਵੀ ਉਹਨਾਂ ਦਾ ਸਾਥ ਛੱਡਣ ਦੀਆਂ ਕਿਆਸਰਾਈਆਂ ਚਲਾਈਆਂ ਜਾ ਰਹੀਆਂ ਨੇ, ਦੂਜੇ ਪਾਸੇ ਉਹਨਾਂ ਵੱਲੋਂ ਵੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੱਚੀ ਤਰੀਕ ਨੂੰ ਪ੍ਰਕਾਸ਼ ਸਿੰਘ ਦੀ ਬਾਦਲ ਦੀ ਬਰਸੀ ਦੇ ਮੌਕੇ ਇੱਕ ਦੋ ਵੱਡੇ ਨਾਮ ਜਿਹੜੇ ਨੇ, ਵੱਡੇ ਲੀਡਰ ਪੰਜ ਮੈਂਬਰੀ ਕਮੇਟੀ ਵਾਲੇ ਧੜੇ ਦੇ ਵਿੱਚੋਂ ਤੋੜ ਕੇ ਉਹ ਆਪਣੇ ਨਾਲ ਸ਼ਾਮਲ ਕਰਾਉਣ ਦੀ ਕੋਸ਼ਿਸ਼ ਕਰਨ।
ਖੈਰ, ਦੋ ਹਜ਼ਾਰ ਸਤਾਈ ਤੱਕ ਇਹ ਜੋੜ ਤੋੜ ਦੀ ਰਾਜਨੀਤੀ ਜਿਹੜੀ ਹੈ ਉਹ ਇਸੇ ਤਰੀਕੇ ਨਾਲ ਚੱਲਦੀ ਰਹੇਗੀ। ਕੌਣ ਪੈਂਤੜਾ ਗਲਤ ਚੱਲਦਾ ਹੈ, ਕੌਣ ਪੈਂਤੜਾ ਸਹੀ ਚੱਲਦਾ ਹੈ, ਇਸ ਦੇ ਨਾਲ ਹੀ ਸਿਆਸੀ ਭਵਿੱਖ ਜਿਹੜੇ ਨੇ ਉਹ ਤੈਅ ਹੋਣਗੇ। ਪੰਥਕ ਸਿਆਸਤ ਕੀ ਰੁਖ ਲੈਂਦੀ ਹੈ, ਕਿਹੜੇ ਨਾਮ ਇਸ ਸਿਆਸਤ ਦੇ ਵਿੱਚ ਕਾਰਾਗਰ ਰਹਿੰਦੇ ਨੇ ਤੇ ਕਿਹੜੇ ਨਾਮ ਹੌਲੀ-ਹੌਲੀ ਮਿਟ ਜਾਣਗੇ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਪਰ ਸਿਆਸਤ ਇਸ ਸਮੇਂ ਦਿਲਚਸਪ ਜ਼ਰੂਰ ਬਣੀ ਹੋਈ ਹੈ। ਹਰ ਰੋਜ਼ ਨਵੀਂ ਕਵਾਇਦ, ਨਵੀਂ ਘਟਨਾਕ੍ਰਮ ਜਿਹੜੇ ਨੇ ਉਹ ਪੰਥਕ ਸਿਆਸਤ ਦੇ ਵਿੱਚ ਬਾਦਸਤੂਰ ਜਾਰੀ ਨੇ ਤੇ ਇਹਨਾਂ ਹੀ ਘਟਨਾਕ੍ਰਮ ਨੂੰ, ਇਹਨਾਂ ਹੀ ਜੋ ਵਰਤਾਰੇ ਹੋ ਰਹੇ ਨੇ, ਉਹਨਾਂ ਦੀ ਸਮੀਖਿਆ ਕਰਕੇ, ਉਹਨਾਂ ਦੀ ਪੜਚੋਲ ਕਰਕੇ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਦੇ ਰਹਾਂਗੇ। ਤੁਹਾਡੇ ਰੂਬਰੂ ਉਹਨਾਂ ਸਾਰੀਆਂ ਪੇਚੀਦਗੀਆਂ ਨੂੰ ਲਿਆਉਂਦੇ ਰਹਾਂਗੇ ਤਾਂ ਕਿ ਨਿਰਣਾ ਲੈਣ ਦੇ ਵਿੱਚ ਤੁਸੀਂ ਜਿਹੜਾ ਹੈ ਉਹ ਤੁਹਾਨੂੰ ਸੁਖਿਆਈ ਹੋਵੇ, ਤੁਸੀਂ ਆਸਾਨੀ ਨਾਲ ਕਿਸੇ ਨਾ ਕਿਸੇ ਨਿਰਣੇ ਦੇ ਉੱਤੇ ਪਹੁੰਚ ਜਾਓ। ਨਿਰਣਾ ਤਾਂ ਆਖਰਕਾਰ ਤੁਸੀਂ ਹੀ ਲੈਣਾ ਹੈ ਕਿ ਸਿਆਸਤ ਦੇ ਵਿੱਚ ਕੌਣ ਸਹੀ ਹੈ, ਕੌਣ ਗਲਤ ਹੈ। ਲੇਕਿਨ ਇਸ ਸਾਰੀ ਸਿਆਸਤ ਦੇ ਵਿੱਚ ਪੰਥ ਜ਼ਰੂਰ ਕਿਤੇ ਨਾ ਕਿਤੇ ਗਵਾਚ ਗਿਆ ਹੈ। ਸਿੱਖੀ ਦੇ ਪ੍ਰਚਾਰ ਨੇ ਜ਼ਰੂਰ ਕਿਤੇ ਨਾ ਕਿਤੇ ਬੈਕ ਸੀਟ ਲੈ ਲਈ ਹੈ। ਸਿਆਸਤ ਤੇ ਕੋਰੀ ਸਿਆਸਤ ਜਿਹੜੀ ਹੈ ਉਹ ਹਾਵੀ ਹੋ ਗਈ ਹੈ। ਸੋ ਸਿਆਸਤ ਕੀ ਕੀ ਕਾਰੇ ਕਰਵਾਉਂਦੀ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਰੂਬਰੂ ਅਸੀਂ ਕਰਦੇ ਰਹਾਂਗੇ। ਉਦੋਂ ਤੱਕ ਦੇ ਲਈ ਇਜਾਜ਼ਤ ਦਿਓ, ਧੰਨਵਾਦ।